ਸਾਲ ਆ 1774 ਦਾ ਤੇ ਜਗ੍ਹਾ ਵਾ ਇੰਗਲੈਂਡ ਦੀ ਰਾਜਧਾਨੀ ਲੰਡਨ। ਨਵੰਬਰ ਦੀ ਇੱਕ ਬਹੁਤ ਹੀ ਠੰਡੀ ਤੇ ਧੁੰਦ ਭਰੀ ਸਵੇਰ ਵਾਲੇ ਦਿਨ ਬਿਨਾਂ ਇੰਟਰਨੈਟ ਤੇ WhatsApp ਤੋਂ ਵੀ ਇੱਕ ਖਬਰ ਪੂਰੇ ਲੰਡਨ ਦੇ ਵਿੱਚ ਵਾਇਰਲ ਹੋ ਜਾਂਦੀ ਆ। ਖਬਰ ਆ ਇੱਕ ਇਨਸਾਨ ਦੀ ਮੌਤ ਦੇ ਨਾਲ ਜੁੜੀ ਹੋਈ ਤੇ ਇਨਸਾਨ ਕੌਣ ਆ? ਭਾਰਤ ਦੇ ਵਿੱਚ ਅੰਗਰੇਜ਼ੀ ਹਕੂਮਤ ਦੀ ਨੀਂਹ ਰੱਖਣ ਵਾਲਾ ਰੋਬਰਟ ਕਲਾਈਵ, ਜਾਂ ਫਿਰ ਇੰਗਲੈਂਡ ਦੇ ਵਿੱਚ ਜਿਹਨੂੰ ਲੋਕ ਬੈਰਨ ਕਲਾਈਵ ਆਫ ਪਲਾਸੀ ਦੇ ਨਾਮ ਦੇ ਨਾਲ ਜਾਣਦੇ ਆ। ਖਬਰ ਦੇ ਮੁਤਾਬਕ ਰੋਬਰਟ ਕਲਾਈਵ ਨੇ ਆਪਣੇ ਹੱਥਾਂ ਦੇ ਨਾਲ ਆਪਣਾ ਹੀ ਗਲਾ ਕੱਟ ਕੇ ਆਤਮਹੱਤਿਆ ਕਰ ਲਈ। ਉਹਦੇ ਬਿਲਕੁਲ ਕੋਲੇ ਇੱਕ ਬਲੇਡ ਤੇ ਨਾਲ ਹੀ ਇੱਕ ਜ਼ਹਿਰ ਵਾਲੀ ਸ਼ੀਸ਼ੀ ਮਿਲਦੀ ਆ। ਰੋਬਰਟ ਕਲਾਈਵ ਦਾ ਜਨਮ 1725 ਦੇ ਵਿੱਚ ਸ਼ਰੋਪਸ਼ਾਇਰ ਨਾਂ ਦੇ ਇੱਕ ਬਹੁਤ ਛੋਟੇ ਜਿਹੇ ਪਿੰਡ ਦੇ ਵਿੱਚ ਹੁੰਦਾ ਤੇ ਉਹਦੇ ਪਿੰਡ ਦੇ ਲੋਕ ਉਹਨੂੰ ਯਾਦ ਕਰਦੇ ਆ ਇੱਕ ਬਹੁਤ ਹੀ ਜ਼ਿਆਦਾ ਸ਼ਰਾਰਤੀ ਤੇ ਬਹੁਤ ਹੀ ਗੁੱਸੇਖੋਰ ਇਨਸਾਨ ਦੀ ਤਰ੍ਹਾਂ। ਰੋਬਰਟ ਕਲਾਈਵ ਦੀ ਉਮਰ 19 ਸਾਲ ਦੀ ਹੋ ਚੁੱਕੀ ਆ। ਇੰਗਲੈਂਡ ਦੇ ਵਿੱਚ ਉਹਦੇ ਕਰਨ ਦੇ ਲਈ ਕੋਈ ਬਹੁਤ ਜ਼ਿਆਦਾ ਚੀਜ਼ਾਂ ਨਹੀਂ ਹੈਗੀਆਂ, ਤਾਂ ਫਾਈਨਲੀ ਉਹ ਇੰਡੀਆ ਦੇ ਵਿੱਚ ਕੰਮ ਕਰਨ ਵਾਲੀ ਈਸਟ ਇੰਡੀਆ ਕੰਪਨੀ ਦੇ ਵਿੱਚ ਇੱਕ ਜੂਨੀਅਰ ਕਲਰਕ ਦੀ ਨੌਕਰੀ ਹਾਸਲ ਕਰ ਲੈਂਦਾ ਤੇ ਇੱਕ ਜਹਾਜ਼ ਚੜ੍ਹ ਕੇ ਮਦਰਾਸ ਪਹੁੰਚ ਜਾਂਦਾ। ਸਾਲ ਆ 1744 ਦਾ। ਇਸ ਟਾਈਮ ਤੱਕ ਈਸਟ ਇੰਡੀਆ ਕੰਪਨੀ ਹਾਲੇ ਵੀ ਸਿਰਫ ਬਿਜ਼ਨਸ ਹੀ ਕਰ ਰਹੀ ਸੀ ਜਾਂ ਕਮ ਸੇ ਕਮ ਬਿਜ਼ਨਸ ਕਰਨ ਦਾ ਦਿਖਾਵਾ ਹੀ ਹਾਲੇ ਕਰ ਰਹੀ ਸੀ। ਉਹ ਇੰਡੀਆ ਦੇ ਵਿੱਚ ਕੋਈ ਬਹੁਤ ਵੱਡੀ ਤਾਕਤ ਨਹੀਂ ਬਣੀ ਸੀ ਤੇ ਉਸ ਟਾਈਮ ਦਾ ਇੰਡੀਆ ਬਹੁਤ ਛੋਟੇ-ਛੋਟੇ ਰਾਜੇ ਰਜਵਾੜਿਆਂ ਦੇ ਆਪਸ ਦੇ ਵਿੱਚ ਤਕਰਾਰਾਂ ਦੇ ਨਾਲ ਭਰਿਆ ਹੋਇਆ ਸੀ। 19 ਸਾਲ ਦਾ ਰੋਬਰਟ ਕਲਾਈਵ ਇਸ ਤਰ੍ਹਾਂ ਦੇ ਹਾਲਾਤਾਂ, ਇਸ ਤਰ੍ਹਾਂ ਦੇ ਰਾਜਨੀਤਿਕ ਮਾਹੌਲ ਦੇ ਵਿੱਚ ਇੰਡੀਆ ਪਹੁੰਚਦਾ ਤੇ ਕਲੀਅਰਲੀ ਇਸ ਅਪਰਚੂਨਿਟੀ ਨੂੰ ਸੈਂਸ ਕਰ ਲੈਂਦਾ। 1751 ਦੇ ਵਿੱਚ ਨੌਜਵਾਨ ਰੋਬਰਟ ਨੂੰ ਆਪਣੀ ਕਾਬਲੀਅਤ ਦਿਖਾਉਣ ਦਾ ਸਭ ਤੋਂ ਪਹਿਲਾ ਮੌਕਾ ਉਦੋਂ ਮਿਲਦਾ ਜਦੋਂ ਮਦਰਾਸ ਦੇ ਵਿੱਚ, ਸਾਊਥ ਇੰਡੀਆ, ਕਿਉਂਕਿ ਉੱਥੋਂ ਦੀ ਸਭ ਤੋਂ ਵੱਡੀਆਂ ਪਾਵਰਾਂ ਦੇ ਵਿੱਚ ਫਰਾਂਸ ਵੀ ਸ਼ਾਮਲ ਸੀ ਤੇ ਇਸ ਤੋਂ ਇਲਾਵਾ ਹਾਲੈਂਡ, ਤੇ ਮਦਰਾਸ ਦੇ ਪੂਰੇ ਦੇ ਪੂਰੇ ਏਰੀਏ ਦੇ ਵਿੱਚ ਫਰਾਂਸ ਵਾਲੇ ਆਪਣਾ ਦਬਦਬਾ ਕਾਇਮ ਕਰਨ ਦੇ ਲਈ ਚੰਦਾ ਸਾਹਿਬ ਦੀ ਸਪੋਰਟ ਕਰਦੇ ਆ ਤੇ ਇਹਦੇ ਨਾਲ ਹੀ ਡਰ ਹੋ ਜਾਂਦਾ ਕਿ ਇੰਗਲੈਂਡ ਵਾਲਿਆਂ ਦਾ ਆਪਣਾ ਉੱਥੋਂ ਜਿੰਨਾ ਵੀ ਗੜ੍ਹ ਹੈਗਾ, ਜਿੰਨੀ ਵੀ ਤਾਕਤ ਹੈਗੀ ਆ, ਉਹ ਸਾਰੀ ਖਤਮ ਹੋ ਸਕਦੀ ਆ। ਮਦਰਾਸ ਦੇ ਨੇੜੇ ਇੱਕ ਕਿਲ੍ਹਾ ਹੁੰਦਾ, ਉਹਦਾ ਨਾਮ ਆ ਆਰਕੋਟ। ਰੋਬਰਟ ਉਸ ਟਾਈਮ ਤੱਕ ਵੀ ਸਿਰਫ ਇੱਕ ਜੂਨੀਅਰ ਕਲਰਕ ਆ, ਉਹਨੂੰ ਕਿਸੇ ਵੀ ਤਰ੍ਹਾਂ ਦੀ ਆਰਮੀ ਦੀ ਕੋਈ ਵੀ ਟ੍ਰੇਨਿੰਗ ਨਹੀਂ ਮਿਲੀ ਹੋਈ, ਪਰ ਉਹ ਆਪਣੇ ਸੀਨੀਅਰ ਅਫਸਰਾਂ ਨੂੰ ਕਹਿੰਦਾ ਕਿ ਜੇ ਤੁਸੀਂ ਮੈਨੂੰ ਸਿਰਫ 500 ਸੈਨਿਕ ਦੇ ਦੋਗੇ ਤਾਂ ਮੈਂ ਤੁਹਾਨੂੰ ਆਰਕੋਟ ਦਾ ਇਹ ਕਿਲ੍ਹਾ ਫਤਿਹ ਕਰਕੇ ਦਿਖਾ ਦੂੰਗਾ। ਮਰਦਾ ਕੀ ਨਾ ਕਰਦਾ ਵਾਲੀ ਗੱਲ ਸੀ ਉਸ ਟਾਈਮ ਦੇ ਉੱਪਰ ਅੰਗਰੇਜ਼ਾਂ ਦੀ, ਕਿਉਂਕਿ ਫਰਾਂਸੀਸੀ ਉੱਥੇ ਬਹੁਤ ਹੀ ਜ਼ਿਆਦਾ ਇੱਕ ਵੱਡੀ ਤਾਕਤ ਉਸ ਟਾਈਮ ਦੇ ਉੱਪਰ ਹੁੰਦੇ ਆ। 200 ਅੰਗਰੇਜ਼ ਸੈਨਿਕ ਤੇ 300 ਭਾਰਤੀ ਸੈਨਿਕਾਂ ਦੇ ਨਾਲ 25 ਸਾਲ ਦਾ ਰੋਬਰਟ ਕਲਾਈਵ ਆਰਕੋਟ ਦੇ ਕਿਲ੍ਹੇ ਵੱਲ ਨੂੰ ਵਧਣਾ ਸ਼ੁਰੂ ਹੁੰਦਾ। ਰੋਬਰਟ ਕਲਾਈਵ ਦੇ ਅੰਡਰ 500 ਸੈਨਿਕ ਨੇ ਤੇ ਆਰਕੋਟ ਕਿਲ੍ਹੇ ਦੇ ਅੰਦਰ ਮੌਜੂਦ ਨੇ 5000 ਤੋਂ ਜ਼ਿਆਦਾ ਸੈਨਿਕ।
ਰੇਸ਼ੋ ਹੈਗੀ ਆ 10 ਤੇ 1 ਦੀ। ਇੰਨੀ ਜ਼ਿਆਦਾ ਰੇਸ਼ੋ ਦਾ ਆਪਸ ਦੇ ਵਿੱਚ ਗੜਬੜ ਹੋਣ ਦੇ ਬਾਵਜੂਦ ਰੋਬਰਟ ਕਲਾਈਵ ਅੰਗਰੇਜ਼ਾਂ ਨੂੰ ਆਰਕੋਟ ਦਾ ਕਿਲ੍ਹਾ ਜਿੱਤ ਕੇ ਦੇ ਦਿੰਦਾ ਤੇ ਇਹਦੇ ਨਾਲ ਹੀ ਉਹਦੀ ਬੁਲੰਦੀ ਦਾ ਸਿਤਾਰਾ ਚਮਕਣਾ ਸ਼ੁਰੂ ਹੋ ਜਾਂਦਾ। ਪਰ ਰੋਬਰਟ ਕਲਾਈਵ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਮੋੜ ਆਉਂਦਾ ਵਾ 1756 ਦੇ ਵਿੱਚ, ਜਦੋਂ ਸਿਰਾਜੁੱਦੌਲਾ ਕਲਕੱਤੇ ਦਾ ਨਵਾਬ ਬਣ ਜਾਂਦਾ ਤੇ ਪੂਰੇ ਬੰਗਾਲ ਦਾ ਕੰਟਰੋਲ ਆਪਣੇ ਅੰਡਰ ਲੈ ਲੈਂਦਾ। ਉਸ ਟਾਈਮ ਦੇ ਉੱਪਰ ਬੰਗਾਲ ਪੂਰੇ ਇੰਡੀਆ ਦਾ ਸਭ ਤੋਂ ਜ਼ਿਆਦਾ ਅਮੀਰ ਏਰੀਆ ਹੁੰਦਾ ਤੇ ਇੱਥੋਂ ਮਿਲਣ ਵਾਲਾ ਰੈਵਨਿਊ, ਇੱਥੋਂ ਮਿਲਣ ਵਾਲਾ ਟੈਕਸ ਹੋਰ ਕਿਸੇ ਵੀ ਏਰੀਏ ਤੋਂ ਕਿੰਨੇ ਹੀ ਗੁਣਾ ਜ਼ਿਆਦਾ ਹੁੰਦਾ। ਤਾਂ ਹੁਣ ਲੜਾਈ ਸ਼ੁਰੂ ਹੋ ਚੁੱਕੀ ਆ ਬੰਗਾਲ ਦੇ ਕੰਟਰੋਲ ਦੀ। ਤਾਂ ਇਹਦੇ ਚੱਲਦੇ ਹੀ ਪਲਾਸੀ ਦੀ ਲੜਾਈ ਸ਼ੁਰੂ ਹੁੰਦੀ ਆ। ਦਿਨ ਆਉਂਦਾ 23 ਜੂਨ 1757 ਦਾ। ਇੱਕ ਪਾਸੇ ਨਵਾਬ ਦੇ 50,000 ਬੰਦੇ ਆ, ਦੂਸਰੇ ਪਾਸੇ ਰੋਬਰਟ ਕਲਾਈਵ ਤੇ ਉਹਦੇ ਨਾਲ ਦੇ ਸਾਥੀਆਂ ਦੇ ਕੋਲ ਨੇ ਸਿਰਫ 3000 ਬੰਦੇ ਜਾਂ ਕਹਿ ਲਓ ਸੈਨਿਕ। ਨਾਰਮਲੀ ਦੇਖਣ ਦੇ ਨਾਲ ਇਹ ਲੜਾਈ ਪੂਰੀ ਤਰ੍ਹਾਂ ਦੇ ਨਾਲ ਇੱਕ ਪਾਸੜ ਆ, ਲੜਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਣੀ ਆ। ਹੁੰਦਾ ਵੀ ਬਿਲਕੁਲ ਇਸ ਤਰ੍ਹਾਂ ਹੀ ਆ, ਪਰ ਉਵੇਂ ਨਹੀਂ ਜਿਵੇਂ ਸ਼ਾਇਦ ਤੁਸੀਂ ਸੋਚ ਰਹੇ ਹੋ। 50,000 ਬੰਦੇ ਇਹਨਾਂ 3000 ਬੰਦਿਆਂ ਦੇ ਜਾਂ ਇਹਨਾਂ 3000 ਸੈਨਿਕਾਂ ਦੇ ਸਾਹਮਣੇ ਅਗਲੇ ਸਿਰਫ 1 ਘੰਟੇ ਦੇ ਅੰਦਰ ਹੀ ਹਾਰ ਮੰਨ ਲੈਂਦੇ ਆ ਤੇ ਇੱਥੋਂ ਹੀ ਸ਼ੁਰੂ ਹੋ ਜਾਂਦਾ ਅੰਗਰੇਜ਼ਾਂ ਦਾ ਇੰਡੀਆ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸਥਾਪਿਤ ਹੋਣ ਦਾ ਸਿਲਸਿਲਾ। ਅਸਲ ਦੇ ਵਿੱਚ ਉਸ ਦਿਨ ਦੀ ਲੜਾਈ ਉਸ ਦਿਨ ਨਹੀਂ, ਬਲਕਿ ਉਸ ਤੋਂ ਕਾਫੀ ਦਿਨ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਸੀ ਤੇ ਜਦੋਂ ਤੱਕ ਨਵਾਬ ਨੂੰ ਲੱਗਦਾ, ਉਦੋਂ ਤੱਕ ਲੜਾਈ ਖਤਮ ਵੀ ਹੋ ਚੁੱਕੀ ਸੀ। ਜਿਹੜੇ ਇਹ 50,000 ਸੈਨਿਕ ਜਾਂ ਇਹਨਾਂ ਦੇ ਬਹੁਤ ਵੱਡੇ ਅਫਸਰ ਨਵਾਬ ਦੇ ਵੱਲੋਂ 23 ਜੂਨ ਦੇ ਦਿਨ ਲੜਾਈ ਦੇ ਲਈ ਆਉਂਦੇ ਆ, ਅਗਲੇ ਕੁਝ ਮਿੰਟਾਂ ਦੇ ਵਿੱਚ ਹੀ ਆਪਣਾ ਪਾਸਾ ਬਦਲ ਕੇ ਅੰਗਰੇਜ਼ਾਂ ਵਾਲੀ ਸਾਈਡ ਤੇ ਚਲੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਸ ਲੜਾਈ ਤੋਂ ਕੁਝ ਦਿਨ ਪਹਿਲਾਂ ਹੀ ਬਹੁਤ ਵੱਡੀਆਂ ਰਿਸ਼ਵਤਾਂ, ਵੱਡੀਆਂ ਪਦਵੀਆਂ ਤੇ ਬਹੁਤ ਵੱਡੀਆਂ ਜਗੀਰਾਂ ਦੀ ਆਫਰ ਦਿੱਤੀ ਜਾ ਚੁੱਕੀ ਸੀ। 32 ਸਾਲ ਦੇ ਇੱਕ ਨੌਜਵਾਨ ਅਫਸਰ ਰੋਬਰਟ ਕਲਾਈਵ ਨੇ, ਜਿਹਨੂੰ ਨਾ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਆਰਮੀ ਵੱਲੋਂ ਟ੍ਰੇਨਿੰਗ ਸੀ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਖਾਸ ਪੜ੍ਹਾਈ ਲਿਖਾਈ ਦੀ ਉਹਦੇ ਕੋਲੇ ਯੋਗਤਾ ਸੀ, ਇਹਦੇ ਬਾਵਜੂਦ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝਣ ਦੀ ਤੇ ਰਾਜਨੀਤੀ ਦੇ ਵਿੱਚ ਬਹੁਤ ਚੰਗੀ ਸੂਝ ਰੱਖਣ ਦੇ ਕਾਰਨ ਇਸ ਲੜਾਈ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਰੋਬਰਟ ਕਲਾਈਵ ਖਤਮ ਕਰ ਚੁੱਕਿਆ ਸੀ ਆਪਣੇ ਫੇਵਰ ਦੇ ਵਿੱਚ ਤੇ ਉਹ ਈਸਟ ਇੰਡੀਆ ਕੰਪਨੀ ਨੂੰ ਪੂਰੀ ਦੁਨੀਆ ਦੇ ਸਭ ਤੋਂ ਜ਼ਿਆਦਾ ਅਮੀਰ ਖਿੱਤਿਆਂ ਦੇ ਵਿੱਚੋਂ ਇੱਕ ਨੂੰ ਜਿੱਤ ਕੇ ਦੇ ਚੁੱਕਿਆ ਸੀ। 1760 ਦੇ ਵਿੱਚ ਰੋਬਰਟ ਕਲਾਈਵ ਪਹਿਲੀ ਵਾਰ ਵਾਪਸ ਆਪਣੇ ਕੰਟਰੀ ਮੁੜਦਾ ਵਾ ਇੰਗਲੈਂਡ ਦੇ ਵਿੱਚ ਤੇ ਉਸ ਟਾਈਮ ਤੱਕ ਉਹ ਪੂਰੇ ਇੰਗਲੈਂਡ ਦਾ ਸਭ ਤੋਂ ਜ਼ਿਆਦਾ ਅਮੀਰ ਵਿਅਕਤੀ ਬਣ ਚੁੱਕਿਆ ਹੁੰਦਾ। ਇੰਗਲੈਂਡ ਦੇ ਬਹੁਤ ਸਾਰੇ ਲੋਕਾਂ ਨੇ ਉਹਦੀ ਇਸ ਅਚੀਵਮੈਂਟ ਨੂੰ ਬਹੁਤ ਹੀ ਜ਼ਿਆਦਾ ਵਧੀਆ ਕਿਹਾ, ਬਹੁਤ ਜ਼ਿਆਦਾ ਸਲਾਹਿਆ, ਪਰ ਦੂਸਰੇ ਪਾਸੇ ਬਹੁਤ ਸਾਰੇ ਇੰਗਲੈਂਡ ਦੇ ਵਿੱਚ ਹੀ ਇਸ ਤਰ੍ਹਾਂ ਦੇ ਗੋਰੇ ਸੀ ਤੇ ਬਹੁਤ ਸਾਰੇ ਉੱਚੇ ਤਬਕੇ ਦੇ ਇਸ ਤਰ੍ਹਾਂ ਦੇ ਲੋਕ ਸੀ ਜਿਹੜੇ ਰੋਬਰਟ ਕਲਾਈਵ ਨੂੰ ਸਿਰਫ ਇੱਕ ਕੋਲਡ ਬਲੱਡਡ ਮੌਕਾ ਪ੍ਰਸਤ ਦੱਸਦੇ ਸੀ ਤੇ ਸਿਰਫ ਇੱਕ ਬਹੁਤ ਵੱਡਾ ਸਾਜ਼ਿਸ਼ ਘਾੜਾ।
robertclive ਨੇ ਉਸ ਤੋਂ ਬਾਅਦ ਬੰਗਾਲ ਦੇ ਅਗਲੇ ਨਵਾਬ ਤੋਂ ਉਹਨੂੰ ਨਵਾਬੀ ਬਖਸ਼ੀ ਜਾਣ ਦੇ ਇਵਜ਼ ਦੇ ਵਿੱਚ 2,34,000 ਪੌਂਡ ਉਹਦੇ ਤੋਂ ਲਏ ਤੇ ਇਸ ਤੋਂ ਬਿਨਾਂ 30,000 ਪੌਂਡ ਹਰ ਸਾਲ ਦੀ ਉਹਦੇ ਤੋਂ ਤਨਖਾਹ ਲੈਣੀ ਸ਼ੁਰੂ ਕਰਤੀ। ਤੇ ਇਹ ਚੀਜ਼ ਸਿਰਫ ਉਹ ਸੀ ਜਿਹੜੀ ਉਹਨੂੰ ਨਿੱਜੀ ਤੌਰ ਦੇ ਉੱਪਰ ਮਿਲ ਰਹੀ ਸੀ। ਇੰਗਲੈਂਡ ਦੇ ਵਿੱਚ ਵਾਪਸ ਪਹੁੰਚਣ ਦੇ ਉੱਪਰ ਆਪਣੇ ਇਸ ਪੈਸੇ ਦੇ ਜ਼ੋਰ ਦੇ ਉੱਪਰ ਪਾਰਲੀਮੈਂਟ ਦੇ ਵਿੱਚ ਉਹ ਆਪਣੇ ਲਈ ਇੱਕ ਸੀਟ ਵੀ ਖਰੀਦ ਲੈਂਦਾ। ਆਉਣ ਵਾਲੇ ਟਾਈਮ ਦੇ ਵਿੱਚ ਇੰਗਲੈਂਡ ਦੇ ਵਿੱਚ ਉਹਦੇ ਉੱਪਰ ਬਹੁਤ ਵੱਡੇ ਵੱਡੇ ਇਲਜ਼ਾਮ ਲੱਗਦੇ ਨੇ, ਜਿਹਦੇ ਵਿੱਚ ਕਰਪਸ਼ਨ ਦੇ ਤੇ ਭਾਰਤ ਦੀ ਜਨਤਾ ਨੂੰ ਲੁੱਟਣ ਦੇ ਇਲਜ਼ਾਮ ਸਭ ਤੋਂ ਜ਼ਿਆਦਾ ਪ੍ਰਮੁੱਖ ਨੇ। ਹੁਣ ਆਪਾਂ ਚੱਲਦੇ ਹਾਂ ਸਨ 1765 ਵੱਲ। 1765 ਤੱਕ robertclive ਤੋਂ ਬਿਨਾਂ ਈਸਟ ਇੰਡੀਆ ਕੰਪਨੀ ਦੇ ਆਪਣੇ ਹਾਲਾਤ ਬੁਰੇ ਹੋਣੇ ਸ਼ੁਰੂ ਹੋ ਗਏ। ਚੀਜ਼ਾਂ ਨੂੰ ਉਹ ਪੂਰੀ ਤਰ੍ਹਾਂ ਦੇ ਨਾਲ ਆਪਣੇ ਕੰਟਰੋਲ ਦੇ ਵਿੱਚ ਕਰਨ ਦੇ ਵਿੱਚ ਮੁਸ਼ਕਲ ਫੇਸ ਕਰ ਰਹੇ ਸੀ। ਤਾਂ ਵਾਪਸ ਇੱਕ ਵਾਰੀ ਬੁਲਾਇਆ ਜਾਂਦਾ robertclive ਨੂੰ। robertclive ਵਾਪਸ ਬੰਗਾਲ ਪਹੁੰਚਦਾ ਵਾ ਤੇ ਇੱਕ ਵਾਰੀ ਫੇਰ ਤੋਂ ਈਸਟ ਇੰਡੀਆ ਕੰਪਨੀ ਦਾ ਜਿਹੜਾ ਕਬਜ਼ਾ ਵਾ ਬੰਗਾਲ ਦੇ ਉੱਪਰ, ਉਹਨੂੰ ਦੁਬਾਰਾ ਤੋਂ ਬਹੁਤ ਹੀ ਸਟਰੋਂਗ ਕਰਨਾ ਸ਼ੁਰੂ ਕਰ ਦਿੰਦਾ। ਤੇ ਹੁਣ ਉਹਨੇ ਪਹਿਲੀ ਵਾਰੀ ਈਸਟ ਇੰਡੀਆ ਕੰਪਨੀ ਦੀ ਇੱਕ ਆਪਣੀ ਪਰਸਨਲ ਆਰਮੀ ਹੋਣ ਦੀ ਲੋੜ ਵੀ ਮਹਿਸੂਸ ਕੀਤੀ। robertclive ਜਦੋਂ ਇਸ ਵਾਰ ਇੰਡੀਆ ਪਹੁੰਚਦਾ ਤਾਂ ਇੱਕ ਚੀਜ਼ ਉਹਦੇ ਧਿਆਨ ਵਿੱਚ ਆਉਂਦੀ ਆ ਕਿ ਇੱਕ ਟਾਈਮ ਦਾ ਦੁਨੀਆ ਦਾ ਸਭ ਤੋਂ ਅਮੀਰ ਸਾਮਰਾਜ ਮੁਗਲਾਂ ਦਾ ਅੰਪਾਇਰ ਹੁਣ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਚੁੱਕਿਆ ਸੀ। ਉਹਨਾਂ ਦੇ ਕੋਲੇ ਇੰਨੀ ਪਾਵਰ ਹੀ ਨਹੀਂ ਸੀ ਕਿ ਈਵਨ ਉਹ ਈਸਟ ਇੰਡੀਆ ਕੰਪਨੀ ਦੇ ਨਾਲ ਸਿੱਧੀ ਸਿੱਧੀ ਲੜਾਈ ਲੜ ਸਕਦੇ। ਤਾਂ robertclive ਨੇ ਮੁਗਲ ਬਾਦਸ਼ਾਹ ਤੋਂ ਬੰਗਾਲ, ਬਿਹਾਰ ਤੇ ਉੜੀਸਾ ਦੀ ਟੈਕਸ ਲੈਣ ਦੇ ਅਧਿਕਾਰ ਖਰੀਦ ਲਏ ਜਾਂ ਕਹਿ ਲਓ ਧੱਕੇ ਦੇ ਨਾਲ ਹੀ ਲੈ ਲਏ। ਤਾਂ ਇਸ ਸੰਧੀ ਦੇ ਨਾਲ ਫਾਈਨਲੀ ਈਸਟ ਇੰਡੀਆ ਕੰਪਨੀ ਬੰਗਾਲ ਦੀ ਖੁਦ ਹੀ ਮਾਲਕ ਬਣ ਜਾਂਦੀ ਆ। ਇਸ ਵਾਰ ਸਨ 1767 ਦੇ ਵਿੱਚ robertclive ਜਦੋਂ ਇੰਡੀਆ ਨੂੰ ਛੱਡ ਕੇ ਵਾਪਸ ਇੰਗਲੈਂਡ ਪਹੁੰਚਦਾ ਵਾ ਤਾਂ ਹੁਣ ਤੱਕ ਉਹ ਬਰਤਾਨਵੀ ਸਾਮਰਾਜ ਦੀ ਇੰਡੀਆ ਦੇ ਵਿੱਚ ਇੱਕ ਪੂਰੀ ਪੱਕੀ ਨੀਂਹ ਧਰ ਚੁੱਕਿਆ ਸੀ। 1769 ਤੋਂ ਲੈ ਕੇ 1773 ਤੱਕ ਅਗਲੇ 4-5 ਸਾਲਾਂ ਦੇ ਦਰਮਿਆਨ ਪੂਰੇ ਬੰਗਾਲ ਦੇ ਵਿੱਚ ਤਿੰਨ ਜ਼ਬਰਦਸਤ ਕਾਲ ਪੈਂਦੇ ਨੇ, ਜਿਹਦੇ ਵਿੱਚ ਲੱਖਾਂ ਲੋਕਾਂ ਦੀ ਮੌਤ ਹੁੰਦੀ ਆ। robertclive ਨੂੰ ਕਿਤੇ ਨਾ ਕਿਤੇ ਇਹ ਜ਼ਰੂਰ ਲੱਗਿਆ ਹੋਊਗਾ ਕਿ ਜਦੋਂ ਉਹ ਇੰਗਲੈਂਡ ਜਾਊਗਾ, ਜਿਹੜੀ ਗੋਰੀ ਚਮੜੀ ਦੇ ਲੋਕਾਂ ਦੇ ਲਈ ਉਹਨੇ ਇੰਨਾ ਕੁਛ ਕੀਤਾ, ਦੁਨੀਆ ਦੇ ਇੱਕ ਸਭ ਤੋਂ ਅਮੀਰ ਖਿੱਤੇ ਨੂੰ ਜਿੱਤ ਕੇ ਉਹਨੇ ਉਹਨਾਂ ਦੀ ਝੋਲੀ ਦੇ ਵਿੱਚ ਸਿੱਟਤਾ, ਸ਼ਾਇਦ ਉਹ ਲੋਕ ਉਹਦੀ ਹੁਣ ਤੋਂ ਬਹੁਤ ਜ਼ਿਆਦਾ ਇੱਜ਼ਤ ਕਰਨਗੇ, ਬਹੁਤ ਜ਼ਿਆਦਾ ਉਹਦੀ ਕਦਰ ਕਰਨਗੇ। ਪਰ ਇਸ ਤਰ੍ਹਾਂ ਦੇ ਨਾਲ ਬਿਲਕੁਲ ਵੀ ਨਹੀਂ ਹੁੰਦਾ। ਇੰਗਲੈਂਡ ਦੇ ਵਿੱਚ ਵੀ ਬੰਗਾਲ ਦੇ ਕਾਲਾਂ ਦੇ ਵਿੱਚ ਮਰਨ ਵਾਲੇ ਲੱਖਾਂ ਲੋਕਾਂ ਦੀਆਂ ਰਿਪੋਰਟਸ ਪਹੁੰਚਣੀਆਂ ਸ਼ੁਰੂ ਹੁੰਦੀਆਂ ਨੇ। ਨਾਲ ਦੀ ਨਾਲ ਹੀ ਉੱਥੇ ਕਹਾਣੀਆਂ ਪਹੁੰਚਦੀਆਂ ਨੇ robertclive ਦੀ ਬੰਗਾਲ ਦੇ ਵਿੱਚ ਕੀਤੀ ਪੂਰੀ ਬੇਸ਼ਰਮੀ ਦੇ ਨਾਲ ਲੁੱਟ ਦੀਆਂ। ਲੰਡਨ ਦੇ ਸਭ ਤੋਂ ਉੱਪਰਲੇ ਤਬਕੇ ਦੇ ਲੋਕਾਂ ਦੇ ਵਿੱਚ robertclive ਦੀ ਜਿਹੜੀ ਇਮੇਜ ਹੁੰਦੀ ਆ, ਉਹ ਅੱਜ ਵੀ ਇੰਨਾ ਕੁਝ ਕਰ ਜਾਣ ਦੇ ਬਾਵਜੂਦ ਇੱਕ ਬਹੁਤ ਹੀ ਜ਼ਿਆਦਾ ਸਕੀਮੀ ਸਾਜ਼ਿਸ਼ ਘਾੜੇ ਦੀ ਹੁੰਦੀ ਆ, ਜਿਹੜਾ ਪੂਰੀ ਤਰ੍ਹਾਂ ਦੇ ਨਾਲ ਮੌਕਾ ਪ੍ਰਸਤ ਆ ਤੇ ਜਿਹਨੇ ਬੰਗਾਲ ਦੇ ਲੋਕਾਂ ਨੂੰ ਇਸ ਕਗਾਰ ਤੱਕ ਗਰੀਬੀ ਦੇ ਮੂੰਹ ਦੇ ਵਿੱਚ ਝੋਕਤਾ ਕਿ ਅਕਾਲ ਦੇ ਕਾਰਨ ਉੱਥੇ ਲੱਖਾਂ ਲੋਕਾਂ ਦੀ ਮੌਤ ਹੋਈ।
ਦੋ ਵਾਰ ਈਵਨ ਪਾਰਲੀਮੈਂਟ ਦੇ ਵਿੱਚ ਰੋਬਰਟ ਕਲਾਈਵ ਨੂੰ ਬੁਲਾਇਆ ਜਾਂਦਾ, ਉਹਦੇ ਉੱਪਰ ਦੋਸ਼ ਆਇਦ ਕੀਤੇ ਜਾਂਦੇ ਆ। ਹੌਲੀ-ਹੌਲੀ ਕਰਕੇ ਰੋਬਰਟ ਕਲਾਈਵ ਡਿਪਰੈਸ਼ਨ ਦੇ ਵਿੱਚ ਜਾਣਾ ਸ਼ੁਰੂ ਕਰਦਾ। ਸ਼ਾਇਦ ਇੱਕ ਇੰਨੇ ਵੱਡੇ ਦੁਨੀਆ ਦੇ ਮੌਕਾ ਪ੍ਰਸਤ, ਹਾਲਾਤ ਨੂੰ ਚੰਗੀ ਤਰ੍ਹਾਂ ਨਾਲ ਸਮਝਣਾ ਤੇ ਉਹਦਾ ਫਾਇਦਾ ਕਿਵੇਂ ਉਠਾਉਣਾ, ਇਸ ਚੀਜ਼ ਦੇ ਵਿੱਚ ਐਕਸਪਰਟ ਇਸ ਇਨਸਾਨ ਨੂੰ ਵੀ ਕਿਤੇ ਨਾ ਕਿਤੇ ਆਪਣੇ ਲੋਕਾਂ ਤੋਂ ਕੁਝ ਹੱਦ ਤੱਕ ਇੱਜ਼ਤ ਦੀ ਆਸ ਰਹੀ ਹੋਊਗੀ। ਪਰ ਜਦੋਂ ਉਹਨੂੰ ਅੰਗਰੇਜ਼ੀ ਸਮਾਜ ਤੋਂ ਇਹ ਬਿਲਕੁਲ ਵੀ ਨਹੀਂ ਮਿਲਦੀ, ਤਾਂ ਉਹਦੀ ਮਾਨਸਿਕ ਹਾਲਤ ਹੌਲੀ-ਹੌਲੀ ਖਰਾਬ ਹੋਣੀ ਸ਼ੁਰੂ ਹੁੰਦੀ ਆ। ਰੋਬਰਟ ਕਲਾਈਵ ਆਪਣੇ ਆਪ ਨੂੰ ਅੰਗਰੇਜ਼ੀ ਸਮਾਜ ਤੋਂ, ਲੰਡਨ ਦੇ ਲੋਕਾਂ ਤੋਂ ਦੂਰ ਕਰਨਾ ਸ਼ੁਰੂ ਕਰ ਦਿੰਦਾ ਤੇ ਹੁਣ ਉਹਨੇ ਅਫੀਮ ਖਾਣੀ ਪਹਿਲਾਂ ਦੇ ਨਾਲੋਂ ਵੀ ਬਹੁਤ ਜ਼ਿਆਦਾ ਵਧਾ ਦਿੱਤੀ ਆ। ਫਾਈਨਲੀ ਦਿਨ ਆਉਂਦਾ 22 ਨਵੰਬਰ 1774 ਦਾ, ਜਦੋਂ ਰੋਬਰਟ ਕਲਾਈਵ ਦੀ ਲਾਸ਼ ਉਹਦੇ ਆਪਣੇ ਘਰ ਦੇ ਵਿੱਚੋਂ ਮਿਲਦੀ ਆ, ਜਿਹਦਾ ਮੈਂ ਜ਼ਿਕਰ ਇਸ ਵੀਡੀਓ ਦੇ ਬਿਲਕੁਲ ਸਟਾਰਟਿੰਗ ਦੇ ਵਿੱਚ ਹੀ ਕੀਤਾ। ਉਹਦਾ ਗਲਾ ਕੱਟਿਆ ਹੋਇਆ ਵਾ, ਉਹਦੇ ਬੈੱਡ ਦੇ ਉੱਪਰ ਇੱਕ ਰੇਜ਼ਰ ਪਿਆ ਵਾ, ਇੱਕ ਬਲੇਡ ਪਿਆ ਵਾ ਤੇ ਨਾਲ ਹੀ ਇੱਕ ਜ਼ਹਿਰ ਦੀ ਸ਼ੀਸ਼ੀ ਪਈ ਆ। ਤੇ ਇਸ ਤਰ੍ਹਾਂ ਦੇ ਨਾਲ ਅੰਤ ਹੋਇਆ ਇੱਕ ਇਸ ਤਰ੍ਹਾਂ ਦੇ ਇਨਸਾਨ ਦਾ, ਜਿਹਨੇ ਪਬਲਿਕ ਓਪੀਨੀਅਨ ਨੂੰ ਪੂਰੀ ਤਰ੍ਹਾਂ ਦੇ ਨਾਲ ਦੋ ਹਿੱਸਿਆਂ ਦੇ ਵਿੱਚ ਵੰਡਤਾ। ਇੱਕ ਪਾਸੇ ਇੱਕ ਇਸ ਤਰ੍ਹਾਂ ਦਾ ਇਨਸਾਨ ਜਿਹਦੇ ਵਿੱਚ ਇੰਨੀ ਕਾਬਲੀਅਤ ਸੀ ਕਿ ਉਸ ਇਕੱਲੇ ਇਨਸਾਨ ਨੇ ਇੱਕ ਇੰਨੇ ਵੱਡੇ ਸਾਮਰਾਜ ਨੂੰ ਜਿੱਤ ਲਿਆ, ਪਰ ਦੂਸਰੇ ਪਾਸੇ ਇਤਿਹਾਸਕਾਰ, ਚਾਹੇ ਉਹ ਭਾਰਤੀ ਰਹੇ ਹੋਣ ਤੇ ਈਵਨ ਚਾਹੇ ਉਹ ਅੰਗਰੇਜ਼ੀ ਇਤਿਹਾਸਕਾਰ ਰਹੇ ਹੋਣ, ਰੋਬਰਟ ਕਲਾਈਵ ਦੀ ਇਮੇਜ ਕੁਝ ਬਹੁਤ ਜ਼ਿਆਦਾ ਵਧੀਆ ਕਦੇ ਵੀ ਨਹੀਂ ਰਹੀ। ਤਾਂ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਜਾਣਕਾਰੀ ਦੇ ਨਾਲ।